ਸਤਿ ਸ਼੍ਰੀ ਅਕਾਲ ਜੀ। ਮੈਂ ਹੈਗਾ ਸਵੀਡਨ ਗਟੋਮ ਸ਼ਹਿਰ। ਇੱਥੇ ਦੇ ਅੱਜ ਜਾਣਾ 40 ਕਿਲੋਮੀਟਰ ਇਸ ਸਾਈਡ ਜਾਣਾ ਲੋਡ ਕਰਨ। ਟਾਈਮ ਇੱਥੇ ਸਵੇਰ ਦੇ 5:15 ਹੋਏ। ਹਜੇ ਮੈਂ ਵਰਕਆਊਟ ਕਰਿਆ ਕਰਦਾ। ਵਰਕਆਊਟ ਕਰਕੇ ਕੁਛ ਖਾ ਪੀ ਕੇ ਫਿਰ 8 ਵਜੇ ਦਾ ਟਾਈਮ ਹੈ ਮੇਰਾ, ਫਿਰ ਜਾਣਾ ਉਹਦੇ ਬਾਅਦ ਅੱਗੇ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਸਾਰਿਆਂ ਦਾ ਧੰਨਵਾਦ। ਇਹ ਇੱਥੇ ਦਾ ਸਵੇਰ ਦਾ ਮਾਹੌਲ ਹੈ। ਮੈਂ ਵਰਕਆਊਟ ਕਰ ਲਿਆ, ਅੱਧਾ ਪੌਣਾ ਘੰਟਾ ਮੈਂ ਡੇਲੀ ਕਰਦਾ ਹੁੰਦਾ। ਤੇ ਹੁਣ ਕੁਛ ਖਾਂਦੇ ਪੀਂਦੇ ਆ, ਸਮਾਨ ਰੱਖਦੇ ਗੱਡੀ 'ਚ। ਇਹ ਰੱਖਤਾ ਜੀ ਆਪਣੇ ਟਰੱਕ 'ਚ ਸਮਾਨ, ਇਹਨੂੰ ਲਾਤਾ ਲੋਕ। ਬਸ ਸਾਰੇ ਆਪਣੀ ਆਪਣੀ ਲੋਕੇਸ਼ਨਾਂ ਨੂੰ ਜਾ ਰਹੇ, ਆਪਾਂ ਵੀ ਚੱਲ ਜਾਣਾ ਹੁਣ। ਬਨਾਨਾ ਤੇ ਐਪਲ ਖਾ ਗਿਆ, ਬਸ ਆਪਣੀ ਲੋਕੇਸ਼ਨ ਨੂੰ ਚੱਲ ਜਾਣਾ। ਮੌਸਮ ਬਾਰਿਸ਼ ਵਾਲਾ ਹੀ ਹੈ, ਕੱਲ੍ਹ ਵੀ ਬਹੁਤ ਬਾਰਿਸ਼ ਹੋਈ ਰਾਤ, ਹੁਣ ਵੀ ਐਨ ਪੂਰੇ ਬੱਦਲ ਹੋਏ ਹੋਏ। ਬਾ ਮੈਂ ਆਪਣੀ ਸ਼ਿਫਟ ਲੱਗਿਆ ਸਟਾਰਟ ਕਰਨ, 6 ਵਜੇ ਚੱਲੇ। ਆਪਾਂ ਚੱਲੇ ਆਪਣੀ ਮੰਜ਼ਿਲ ਵੱਲ, ਸ਼ਿਫਟ ਕਰਤੀ ਸਟਾਰਟ, ਪੂਰੇ 6 ਵੱਜ ਗਏ।
In 100 meters.
ਕੱਲ੍ਹ ਆਇਆ ਤਾ ਮੈਂ, ਇੱਧਰ ਹੈ ਮਾਰਕੀਟਾਂ ਜਿੱਥੇ ਕੱਲ੍ਹ ਆਇਆ ਤਾ। ਇਹ ਸਾਰੀਆਂ ਮਾਰਕੀਟਾਂ ਇੱਧਰ। ਕੱਲ੍ਹ ਇੱਧਰ ਘੁੰਮਦਾ ਤਾ ਮੈਂ। ਆਪਾਂ ਪਹੁੰਚ ਗਏ ਕੰਪਨੀ ਦੇ ਬਾਹਰ। ਇੱਧਰ ਲੋਡ ਹੋਣੀ, ਉਹ ਸਾਹਮਣੇ ਵੇਅਰਹਾਊਸ ਗਏ। ਇੱਧਰ ਦੇ ਐਂਟਰੀ ਹੈ। 7 ਵਜੇ ਹਜੇ ਓਪਨ ਹੋਣੀ ਹੈ, 20 ਮਿੰਟ ਪਏ। ਮੌਸਮ ਠੰਡਾ ਐਨ ਬਿਲਕੁਲ।
ਇੱਥੇ ਤੇ ਲੋਡ ਕਰਕੇ ਇਹਦੇ ਡਾਕੂਮੈਂਟ ਹੋਰ ਜਗ੍ਹਾ ਤੇ ਲੈਣੇ। ਬੱਦਲ ਦੇਖੋ ਇੱਧਰ ਉੱਧਰ ਨੂੰ ਕਿੱਦਾਂ ਤੁਰੇ ਵੇ। ਤਾਂ ਹੀ ਕਹਿੰਦੇ ਰੁੱਖ ਲਾਓ, ਆਟੋਮੈਟਿਕ ਹੀ ਸਾਰਾ ਮਾਹੌਲ ਵਧੀਆ ਹੁੰਦਾ। ਸਵੀਡਨ 'ਚ ਸਭ ਤੋਂ ਜ਼ਿਆਦਾ, ਯੂਰਪ 'ਚ ਸਭ ਤੋਂ ਜ਼ਿਆਦਾ ਰੁੱਖ ਹੈ। ਆਪਾਂ ਚੱਲੇ ਅੰਦਰ ਵੇਅਰਹਾਊਸ 'ਚ ਲੋਡ ਕਰਨ। D number ਆਪਾਂ ਨੂੰ ਮਿਲਿਆ। ਇਹ A ਹੈ, ਇਹ ਟਰੈਕ ਬਣਿਆ ਵਾ ਗੱਡੀ ਖੜ੍ਹਾਣੇ ਨੂੰ। ਉਹ ਸਾਹਮਣੇ ਨਿਕਲਿਆ ਕਰਦਾ ਮਾਲ ਜਿਹੜਾ ਮੇਰੇ ਟਰੱਕ 'ਤੇ ਲੋਡ ਹੋਣਾ। ਇਹ D ਹੈ, ਹੁਣ ਟਰੱਕ ਲੋਡ ਹੋਣ ਲੱਗਿਆ ਮੇਰਾ। ਇਹ ਲੋਡ ਹੋਣਾ ਟਰੱਕ ਪਰ। ਇੱਕ ਲੋਡ ਕਰਕੇ ਫਿਰ ਲੱਕੜ ਵਾਲੀਆਂ ਰੱਖਣੀਆਂ ਉੱਪਰ, ਬੈਲਟ ਮਾਰਨੀ, ਫਿਰ ਬੈਲਟਾਂ ਮਾਰਨੀਆਂ। ਬੈਲਟਾਂ ਮਾਰਤੀਆਂ, ਹੁਣ ਲੈਣੇ ਪੇਪਰ। ਆਪਣੇ ਭਰਾ ਕਹਿੰਦੇ ਟੋਰ ਨਹੀਂ ਕੱਢਦਾ, ਟੋਰ ਤਾਂ ਇਹ ਕੱਢ ਦਿੰਦੇ, ਕਢਾ ਦਿੰਦੇ। ਠੰਡ 'ਚ ਪਸੀਨਾ ਪਵਾ ਦਿੰਦੇ। ਆਪਾਂ ਚੱਲੇ ਆਫਿਸ ਵੱਲ। ਅਜੇ ਉੱਧਰ ਉਹਨੀ ਜਿਹੜੀਆਂ ਬੈਲਟਾਂ ਬੁਲਟਾਂ ਮਾਰੀਆਂ ਨਾ, ਇਹਦੀ ਫੋਟੋ ਖਿੱਚਣੀ, ਫੇਰ ਦੇਣੇ ਉਹਨੀ ਪੇਪਰ ਡਾਕੂਮੈਂਟ CMR।
ਉਹ ਉੱਥੇ ਸਾਹਮਣੇ ਆਫਿਸ ਹੈ, ਇੱਥੇ ਪਾਰਕਿੰਗ ਅਲੱਗ ਹੈ। ਫਿਰ ਉਹਨੇ ਗੱਡੀ ਚੈੱਕ ਕਰਨੀ, ਫਿਰ ਉਹਨੇ ਦੇਣੇ ਡਾਕੂਮੈਂਟ। ਪਹਿਲਾਂ ਇਹ ਗੱਡੀ ਵਾਲੇ ਦੀ ਫੋਟੋ ਆਉਣੀ, ਫਿਰ ਮੇਰਾ ਨੰਬਰ। ਇਹ ਨਾ ਗੋਰਿਆਂ ਨੂੰ ਨਾ ਸਕਿਨ ਦੀ ਐਲਰਜੀ ਬਹੁਤ ਆ, ਇਹਦਾ ਸਾਰੀਆਂ ਸਕਿਨ ਖਰਾਬ ਹੁੰਦੀ ਇਹਦੀ। ਇਹ ਬੰਦੇ ਦੇ ਹੱਥ ਪੂਰਾ ਖਰਾਬ ਹੈ ਇੱਕ। ਇੱਦਾਂ ਐਕਸਰਸਾਈਜ਼ ਹੁੰਦੀ। ਮੈਂ ਆਫਿਸ 'ਚ ਬੈਠਾ ਡਾਕੂਮੈਂਟ ਲੈਣੇ ਨੂੰ। ਡਾਕੂਮੈਂਟ ਲੈ ਲਏ, ਆਪਾਂ ਚੱਲੇ। ਇੱਥੇ 350 ਕਿਲੋਮੀਟਰ ਆ ਅਨਲੋਡ ਕਰਨ, ਸਵੀਡਨ 'ਚ ਕਰਨੀ ਅਨਲੋਡ। ਆਪਾਂ ਚੱਲੇ ਅਨਲੋਡ ਕਰਨ, ਨਾਲ ਖਾਂਦੇ ਆ ਨਮਕੀਨ, ਨਾਲੇ ਚਲਾਉਂਦੇ ਆ ਟਰੱਕ। ਜੁੜੇ ਰਹੋ ਮੇਰੇ ਸਫ਼ਰਾਂ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਿਆਰ ਦਿੰਦੇ। ਕੰਟਰੀ 'ਚ ਆਬਾਦੀ ਘੱਟ ਹੈ, ਕੰਟਰੀ ਬਹੁਤ ਬੜੀ ਹੈ। ਇੱਥੇ ਰਹੇ ਆਪਾਂ 3 ਦਿਨ, ਹੁਣ ਦੇਖਦੇ ਹਾਂ ਆਪਣਾ ਕਿੱਧਰ ਦਾ ਟਿਕਾਣਾ। ਇਹ ਪਾਰਕਿੰਗ 'ਚ ਰਹੇ 3 ਦਿਨ। ਨਗਰੀ ਬਸਦੀ ਭਲੀ, ਜੋਗੀ ਚੱਲਦੇ ਭਲੇ। ਦੇਖਦੇ ਹਾਂ ਹੁਣ ਫੱਕਰਾਂ ਦਾ ਕਿੱਧਰ ਹੈ ਟਿਕਾਣਾ।
ਜਾ ਰਹੇ ਆਪਣੀ ਮੰਜ਼ਿਲ ਵੱਲ, ਹਜੇ 260 ਕਿਲੋਮੀਟਰ ਪਿਆ। ਪੱਥਰ ਵਾਲੇ ਪਹਾੜ ਕੱਟ ਕੇ ਟਨਲ ਬਣਾਈ ਵੀ। ਅੱਜ ਗਾਣੇ ਚੱਲ ਰਹੇ, ਗਾਣੇ ਸੁਣਿਆ ਕਰਦਾ ਮੈਂ ਤਾਂ। ਉਹ ਟਰੈਕਟਰ ਨਾਲ ਘਾਹ ਲੱਗਿਆ ਵੱਢਣ। ਪਹਿਲੇ ਤਾਂ ਘਾਹ ਵੱਢ ਦਿੰਦੇ, ਬਾਅਦ ਚੋਂ ਮਸ਼ੀਨ ਨਾਲ ਉਹ ਪੈਕ ਜਿਹਾ ਕਰਕੇ ਰੱਖ ਲੈਂਦੇ, ਪੈਕ ਜਿਹਾ ਕਰਕੇ। ਆਲਾ ਦੁਆਲਾ ਗ੍ਰੀਨਰੀ, ਗੱਭੇ ਘਰ ਹੈ ਇਕੱਲਾ। ਗਾਈਆਂ ਚਰਿਆ ਕਰਦੀਆਂ। ਇੱਧਰ ਰੱਖ ਲੈਂਦੇ ਘਾਹ ਪੈਕ ਕਰਕੇ। ਬਾਰਿਸ਼ ਲੱਗ ਪਈ। ਮੌਸਮ ਦੇ ਤਾਂ ਕਿਆ ਹੀ ਕਹਿਣੇ। ਸਫ਼ਰ ਮੇਰਾ ਹਜੇ 90 ਕਿਲੋਮੀਟਰ ਪਿਆ, ਮੈਨੂੰ ਬ੍ਰੇਕ ਲੈਣੀ ਪੈਣੀ 45 ਮਿੰਟ ਦੀ। ਕਿਤੇ ਪਾਰਕਿੰਗ 'ਚ ਰੋਕਦੇ ਆ।
ਆਪਾਂ ਲੈਣ ਖੜ੍ਹੇ ਬ੍ਰੇਕ 45 ਮਿੰਟ ਦੀ। ਜਿੱਥੇ ਗੱਡੀ ਖਾਲੀ ਕਰਨੀ ਉਹ ਹੈਗਾ 42 ਕਿਲੋਮੀਟਰ। ਬ੍ਰੇਕ ਟਾਈਮ ਹੋ ਗਿਆ ਆਪਣਾ। ਰੇੜੂਆ ਬਣਾ ਖਾਧਾ ਤਾ, ਦਹੀਂ ਨੂੰ ਤੜਕਾ ਲਾਇਆ ਤਾ। ਬਾ ਹੁਣ ਚੱਲੇ ਆਪਾਂ ਅਨਲੋਡਿੰਗ ਕਰਨ। ਜਿੱਧਰ ਨੂੰ ਬੱਦਲ ਹੋਇਆ ਵਾ ਨਾ, ਇੱਧਰ ਡੈਨਮਾਰਕ ਆ। ਟਰੱਕ ਅਨਲੋਡ ਨੂੰ ਲਾਤਾ ਵਾ, ਬਾ ਅਨਲੋਡਿੰਗ ਹੋਣੇ ਵਾਲੀ ਆ। ਫੇਰ ਦੇਖਦੇ ਕਿੱਧਰ ਦਾ ਆਉਂਦਾ ਲੋਡ। ਟਰੱਕ ਹੋ ਗਿਆ ਆਪਣਾ ਖਾਲੀ, ਬੈਲਟਾਂ ਬੁਲਟਾਂ ਸੈੱਟ ਕਰਤੀਆਂ। ਦੇਖਦੇ ਹਾਂ ਹੁਣ ਕਿੱਧਰ ਦਾ ਲੋਡ ਆਉਂਦਾ। ਇਹ ਏਅਰਪੋਰਟ ਹੈ ਜਿੱਥੇ ਮੈਂ ਗੱਡੀ ਖਾਲੀ ਕੀਤੀ। ਇਹ ਏਅਰਪੋਰਟ ਹੈ, ਇਹ ਬਸ ਸਮਾਨ ਢੋਣੇ ਵਾਲਾ ਏਅਰਪੋਰਟ ਹੈਗਾ ਇਹ। ਉਹ ਸਾਹਮਣੇ ਪਾਰਕਿੰਗ, ਇੱਥੇ ਲਾ ਦੇਣੀ ਗੱਡੀ। ਆ ਗਿਆ ਤਾਂ ਲੋਡ ਚੱਲ ਜਾਣਾ, ਨਹੀਂ ਤਾਂ ਇੱਥੇ ਖੜ੍ਹੇ ਰਹਿਣਾ। ਟਰੱਕ ਲਾਤਾ ਮੈਂ ਪਾਰਕਿੰਗ, ਅਜੇ ਡਿਸਪੈਚਰ ਦਾ ਕੋਈ ਰਿਪਲਾਈ ਨਹੀਂ ਆਇਆ। ਸ਼ਾਂਤ ਜਿਹਾ ਖੜ੍ਹਿਆ ਮੈਂ। ਇੱਕ ਗੱਡੀ ਇੱਧਰ ਲੱਗੀ ਵੀ, ਇਹ ਦੋ ਗੱਡੀਆਂ ਇੱਧਰ ਲੱਗੀਆਂ ਵਾ। ਇਹ ਵੀਡੀਓ ਦਾ ਇੱਥੇ ਹੀ ਐਂਡ ਹੈ ਤੇ 5 ਵੱਜ ਗਏ ਇੱਥੇ, ਹੁਣ ਲੋਡ ਤਾਂ ਮੁਸ਼ਕਿਲ ਹੀ ਆਉਣਾ। ਕੱਲ੍ਹ ਨੂੰ ਆਊਂਗਾ, ਕੱਲ੍ਹ ਨੂੰ ਦੇਖਦੇ ਕਿੱਧਰ ਆਉਂਦਾ ਲੋਡ, ਇਹ ਬਣਾਵਾਂਗੇ ਅਗਲਾ ਮਾਹੌਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਹੜੇ ਸਪੋਰਟ ਕਰਦੇ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਮੈਂ ਪੜ੍ਹਦਾ ਹੁੰਦਾ।